ਘਰਾਂ ਅੰਦਰ ਲੋਕਾਂ ਨੂੰ ਠੰਡੀ ਠਾਰ ਹਵਾ ਨੀਚੇ ਸਵਾਉਣ ਵਾਲੇ ਆਪ ਖੁਦ ਖੁੱਲ੍ਹੇ ਅਸਮਾਨ ਹੇਠ ਪਏ ਹਨ। ਅੱਤ ਦੀ ਗਰਮੀ ਉੱਪਰੋਂ ਮੱਛਰਾਂ ਦਾ ਕਹਿਰ ਇਹਨਾਂ ਨੂੰ ਸਤਾ ਰਿਹਾ ਹੈ। ਇਹ ਤਸਵੀਰਾਂ ਰਾਤ ਦੋ ਵਜੇ ਦੀਆਂ ਹਨ, ਜਿੱਥੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਆਪਣੇ ਹਲਕੇ ਦੇ ਸ਼ਹਿਰ Dirba ਅੰਦਰ ਪਿਛਲੇ ਕਈ ਦਿਨਾਂ ਤੋਂ ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਜਾ ਰਿਹਾ, ਜਿਸ ਕਰਕੇ ਉਹਨਾਂ ਨੇ ਪੰਜਾਬ ਦੇ ਖਜ਼ਾਨਾ ਮੰਤਰੀ ਦੇ ਦਫ਼ਤਰ ਅੱਗੇ ਧਰਨਾ ਲਾਇਆ ਹੋਇਆ ਹੈ।
ਸਾਡਾ ਵੀਹ ਤਰੀਕ ਤੋਂ ਲਗਾਤਾਰ ਜਿਹੜਾ ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਬਿਜਲੀ ਬੋਰਡ ਦੇ ਜਿੰਨੇ ਵੀ C H B, W, C H H ਕਾਮੇ ਆ, ਉਹਨਾਂ ਵੱਲੋਂ ਵਿੱਤ ਮੰਤਰੀ ਦੇ ਜਿਹੜਾ ਦਫ਼ਤਰ ਹੈ ਉਹਦੇ ਕੋਲ ਸੰਘਰਸ਼ ਕੀਤਾ ਜਾ ਰਿਹਾ ਹੈ। ਪਰ ਅਫਸੋਸਨਾਕ ਗੱਲ ਇਹ ਹੈ ਕਿ ਜਦੋਂ ਕੱਲ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ ਤਾਂ ਉਹਨਾਂ ਵੱਲੋਂ ਬੜਾ ਬਿਹੇਵੀਅਰ ਜਿਹੜਾ ਇਹ ਸੀਗਾ ਵੀ ਅਸੀਂ ਜਿਹੜੇ ਆਊਟਸੋਰਸਡ ਮੁਲਾਜ਼ਮ ਆ ਉਹਨਾਂ ਨੂੰ ਸਿੱਧਾ ਡਿਪਾਰਟਮੈਂਟ ਦੇ ਵਿੱਚ ਨਹੀਂ ਲੈ ਜਾ ਲਿਆ ਜਾ ਸਕਦਾ। ਅਸੀਂ ਇਹ ਗੱਲ ਕਹੀ ਵੀ ਤੁਹਾਡੀ ਜਦੋਂ ਸਰਕਾਰ ਆਉਣੀ ਸੀਗੀ, ਤੁਸੀਂ ਉਦੋਂ ਇਹ ਗੱਲ ਕਹੀ ਸੀ ਵੀ ਅਸੀਂ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਆਊਟਸੋਰਸ ਮੁਲਾਜ਼ਮ ਨੂੰ ਪੱਕੇ ਕਰਾਂਗੇ, ਪੰਜਾਬ ਨੂੰ ਧਰਨਾ ਮੁਕਤ ਕਰਾਂਗੇ। ਇਸ ਗੱਲ ਨਾਲ ਇਹ ਗੱਲ ਜੁੜਦੀ, ਕੱਲ ਰਾਤ ਤੁਸੀਂ ਇੱਥੇ ਜਦੋਂ ਆਏ ਆ ਤਾਂ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਅਚਨਚੇਤ ਤੁਸੀਂ ਦੌਰਾ ਕੀਤਾ ਇੱਥੇ ਮੀਡੀਆ ਪ੍ਰੈਸ ਨੇ, ਤਾਂ ਉੱਥੇ ਸਾਡੇ ਬੰਦੇ ਮੱਛਰ ਦੇ ਵਿੱਚ ਪੱਖਿਆਂ ਤੋਂ ਬਿਨਾਂ ਮਤਲਬ ਇੱਥੇ ਜਿਹੜਾ ਸਾਡੇ ਸਾਥੀ ਉਹ ਪਏ ਸੀਗੇ, ਜਿਹੜੇ ਲੋਕਾਂ ਨੂੰ ਬਿਜਲੀ ਚਲਾਉਂਦੇ ਆ, ਜਿਹੜੇ ਲੋਕਾਂ ਦੇ ਘਰਾਂ ਦਾ ਲਾਟੂ ਬਹਾਲ ਕਰਦੇ ਹੈਗੇ ਆ, ਜਿਹੜੇ ਲੋਕਾਂ ਨੂੰ ਬਿਜਲੀ ਸਪਲਾਈ ਏਸੀਆਂ 'ਚ ਮਤਲਬ ਆਰਾਮ ਕਰਨ ਲਈ ਦਿੰਦੇ ਹੈਗੇ ਆ, ਤੇ ਅੱਜ ਉਹ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਤੇ ਮਤਲਬ ਰਾਤ ਨੂੰ ਸੜਕਾਂ ਤੇ ਰੁਲ ਰਹੇ ਹੈਗੇ ਆ। ਪਰ ਅਫਸੋਸਨਾਕ ਗੱਲ ਇਹ ਹੈ ਕਿ ਇੱਥੋਂ ਦਾ ਜਿਹੜਾ ਬਿਜਲੀ ਬੋਰਡ ਦਾ ਸੀ ਐਮ ਡੀ ਆ ਤੇ ਇੱਥੋਂ ਦਾ ਜਿਹੜਾ ਵਿੱਤ ਮੰਤਰੀ ਆ, ਉਹਨੂੰ ਸਾਡੇ ਨਾਲ ਜਰਾ ਸੀ ਵੀ ਕੋਈ ਪਰਵਾਹ ਨਹੀਂ ਹੈ। ਇਸ ਕਰਕੇ ਅਸੀਂ ਵੀ ਇਹ ਗੱਲ ਅੱਜ ਜਦੋਂ ਅੱਜ ਵੀ ਸਾਡੀ ਗੱਲਬਾਤ ਹੋਈ ਆ ਸੀ ਐਮ ਡੀ ਨਾਲ, ਕੱਲ ਵੀ ਗੱਲ ਹੋਈ ਆ, ਪਾਵਰ ਵਿੱਤ ਮੰਤਰੀ ਨੂੰ ਵੀ ਕਹਿ ਕੇ ਆਏ ਆ ਤੇ ਮਤਲਬ ਆਪਣੇ ਪਾਵਰ ਸੈਕਟਰੀ ਨੂੰ ਵੀ ਕਹਿ ਕੇ ਆਏ ਆ ਵੀ ਅਸੀਂ ਉਦੋਂ ਤੱਕ ਗੱਲ ਨਹੀਂ ਉੱਠਦੇ ਹੈਗੇ ਜਦੋਂ ਤੱਕ ਤੁਸੀਂ ਕੰਟਰੈਕਟ ਤੇ ਲੈਣ ਦਾ ਫੈਸਲਾ ਨਹੀਂ ਕਰਦੇ। ਤੁਸੀਂ ਬਿਜਲੀ ਸਪਲਾਈ ਬਹਾਲ ਕਰਾਉਣੀ ਹੈ ਜਿੱਥੋਂ ਮਰਜ਼ੀ ਕਰਾ ਲਿਓ, ਪਰ ਅਸੀਂ ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ। ਕਿਉਂ ਰੱਖਾਂਗੇ? ਕਿਉਂਕਿ ਤੁਸੀਂ ਸਾਨੂੰ ਮੌਤ ਦੇ ਮੂੰਹ ਦੇ ਵਿੱਚ ਮਾਰਨ ਲਈ ਮਜਬੂਰ ਕਰਦੇ ਹੋ। ਮੰਤਰੀ ਨੂੰ ਕੱਲ ਕਿਹਾ ਚਾਰ ਸੌ ਦੇ ਲਗਭਗ ਅੰਕੜਾ ਪਾਰ ਕਰ ਗਿਆ ਮੌਤਾਂ ਨਾਲ, ਜਿਹੜੇ ਕੋਈ ਪਿਛਲੇ ਸੀਜ਼ਨ ਦੇ ਵਿੱਚ ਜਦੋਂ ਪੈਡੀ ਸੀਜ਼ਨ ਚੱਲਿਆ ਪੱਚੀ ਮੌਤਾਂ ਹੋ ਗਈਆਂ, ਤੇ ਹੁਣ ਫੇਰ ਕਹਿ ਰਹੇ ਨੇ ਵੀ ਮੌਤ ਨੂੰ ਮੌਤ ਨੂੰ ਮਾਸੀ ਆਖੋ। ਅਸੀਂ ਬਿਲਕੁਲ ਨਹੀਂ ਇਹ ਹੋਣ ਦਾਂਗੇ ਤੇ ਸਾਨੂੰ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰਨ। ਸਾਡੇ ਨਾਲ ਗੋਝਾ ਮਜ਼ਾਕ ਕਰਦੇ, ਕਹਿੰਦੇ ਤੁਹਾਡੀ ਤਨਖਾਹ ਪੰਦਰਾਂ ਦਸ ਪਰਸੈਂਟ ਤੇ ਵਧਾ ਦਿੰਦੇ ਆ। ਅਸੀਂ ਕਿਹਾ ਦਸ ਪਰਸੈਂਟ ਭਰਾਵਾ ਸੱਤ ਸਾਡੀ ਤਨਖਾਹ ਚੋਂ ਕੱਟ ਲਈ। ਜੇ ਤੁਹਾਡੀ ਖਜ਼ਾਨਾ ਇੰਨਾ ਹੀ ਖਾਲੀ ਹੋਇਆ ਲੋਕਾਂ ਵਾਸਤੇ, ਤੁਹਾਡੀਆਂ ਤਨਖਾਹਾਂ ਵਧਾਉਣ ਵਾਸਤੇ ਖਜ਼ਾਨਾ ਖੁੱਲ੍ਹਾ ਹੈ, ਤੁਹਾਡੀਆਂ ਗੱਡੀਆਂ ਲੈਣ ਵਾਸਤੇ ਖਜ਼ਾਨਾ ਖੁੱਲ੍ਹਾ ਹੈ, ਤੇ ਜਿਹੜਾ ਗਰੀਬ ਕੰਮ ਕਰ ਰਿਹਾ ਹੈ, ਆਮ ਲੋਕ ਜਿਹੜੇ ਕੰਮ ਕਰ ਰਹੇ ਆ, ਉਹਨਾਂ ਵਾਸਤੇ ਤੁਹਾਡਾ ਕੋਈ ਖਜ਼ਾਨਾ ਨਹੀਂ ਖੁੱਲ੍ਹਾ ਹੈ।
ਇਸ ਕਰਕੇ ਅਸੀਂ ਇਹ ਗੱਲ ਕਹੀ ਆ ਵੀ ਸਾਨੂੰ ਜੋ ਕਾਨੂੰਨ ਕਹਿੰਦਾ, ਜੋ ਲਾਅ ਕਹਿੰਦਾ, ਉਹਦੇ ਤਹਿਤ ਉੱਨੀ ਸੌ ਅਠਤਾਲੀ ਐਕਟ ਕਹਿੰਦਾ ਵੀ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਪੱਚੀ ਹਜ਼ਾਰ ਪੈਂਤੀ ਹਜ਼ਾਰ ਚਾਹੀਦੀ ਆ, ਉਹ ਦਿਓ ਤੇ ਡਿਪਾਰਟਮੈਂਟ ਦੇ ਵਿੱਚ ਲਓ। ਤੇ ਜਿਹੜੇ ਤੁਸੀਂ ਠੇਕੇਦਾਰ ਕੰਪਨੀਆਂ ਨੂੰ ਛੇ ਛੇ ਪਰਸੈਂਟ, ਦਸ ਦਸ ਪਰਸੈਂਟ ਤੇ ਵਾਧੂ ਦਾ ਜਿਹੜਾ ਲੁੱਟ ਕਰਦੇ ਆ, ਤੁਸੀਂ ਸਾਰਾ ਕੁਝ ਦੇ ਰਹੇ ਹੋ। ਸਾਡੀ ਤਾਂ ਲੜਾਈ ਹੋਏ ਆ ਨਾ ਵੀ ਤੁਸੀਂ ਠੇਕੇਦਾਰਾਂ ਨੂੰ, ਕੰਪਨੀਆਂ ਨੂੰ ਬਾਹਰ ਕੱਢੋ, ਨਿੱਜੀਕਰਨ ਦੀ ਨੀਤੀ ਰੱਦ ਕਰੋ, ਸਾਰਿਆਂ ਨੂੰ ਪੱਕੇ ਰੁਜ਼ਗਾਰ ਦੀ ਗਰੰਟੀ ਕਰੋ, ਕੱਚਾ ਰੁਜ਼ਗਾਰ ਕਿਉਂ ਆ? ਇਹ ਗੱਲ ਨੂੰ ਲੈ ਕੇ ਅਸੀਂ protest ਕਰ ਰਹੇ ਹੈਗੇ ਆ। ਮੈਂ ਆਮ ਲੋਕ ਲੋਕਾਂ ਤੋਂ ਵੀ ਮਾਫੀ ਮੰਗਦੇ ਆ, ਕਿਉਂਕਿ ਅਸੀਂ ਉਹ ਪੀੜਤਾਂ ਜਿਹੜੇ ਲੋਕਾਂ ਦੇ ਘਰਾਂ ਦਾ ਲਾਟੂ ਜਗਾਉਂਦੇ ਆ, ਸਾਡੇ ਆਪ ਦੇ ਘਰਾਂ ਦਾ ਚਿਰਾਗ ਬੁਝ ਜਾਂਦਾ, ਪਰ ਕੋਈ ਪੁੱਛਣ ਵਾਲਾ ਬਾਤ ਨਹੀਂ ਹੈ, ਕੋਈ ਸਰਕਾਰ ਨਹੀਂ ਪੁੱਛ ਰਹੀ। ਇਸ ਕਰਕੇ ਅਸੀਂ protest ਕਰਨ ਲਈ ਮਜਬੂਰ ਆ ਤੇ ਲਗਾਤਾਰ ਉਦੋਂ ਤੱਕ ਘੋਲ ਜਾਰੀ ਰੱਖਾਂਗੇ ਜਦੋਂ ਤੱਕ ਸਰਕਾਰ, ਬੋਰਡ ਮੈਨੇਜਮੈਂਟ ਸਾਡਾ ਮਸਲਾ ਹੱਲ ਨਹੀਂ ਕਰਦੀ। ਇਹ ਅਸੀਂ ਅੱਜ ਫੈਸਲਾ ਕੀਤਾ ਹੈਗਾ।
ਅੱਜ ਦਾ ਵੀ ਤੁਹਾਡਾ ਕੋਈ ਮਾਰਚ ਦਾ ਕੋਈ ਹੈਗਾ ਜੀ?
ਅੱਜ ਅਸੀਂ ਮਾਰਚ ਵੀ ਕਰਾਂਗੇ ਜੀ। ਇਸ ਥਾਂ ਤੇ ਵੱਡਾ ਇਕੱਠ ਪਰਿਵਾਰਾਂ ਤੇ ਬੱਚਿਆਂ ਸਮੇਤ ਵੀ ਸੱਦਾਂਗੇ, ਵੱਡਾ ਇਕੱਠ ਸੱਦਾਂਗੇ। ਸਰਕਾਰ ਦੀ ਜੋ ਤਮੰਨਾ ਹੋਈ ਉਹ ਸਰਕਾਰ ਕਰ ਲਵੇ, ਪਰ ਅਸੀਂ ਸੰਘਰਸ਼ ਤੋਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਇਸ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।